V F S ਦੇ ਨਾਮ ਤੇ Khanna 'ਚ ਖੋਲ੍ਹਿਆ ਇਮੀਗ੍ਰੇਸ਼ਨ ਦਫ਼ਤਰ। ਕੈਨੇਡਾ ਵੀਜ਼ੇ ਦੇ ਨਾਮ ਤੇ ਲੋਕਾਂ ਨੂੰ ਕਰ ਰਹੇ ਸੀ ਗੁੰਮਰਾਹ। ਰੋਹਿਤ ਬਾਵਾ ਤੇ ਲੱਖਾਂ ਦੀਆਂ ਠੱਗੀਆਂ ਕਰਨ ਦੇ ਲੱਗੇ ਇਲਜ਼ਾਮ। ਇੱਕ ਨਿੱਜੀ ਚੈਨਲ ਤੇ ਨੌਜਵਾਨ ਨੇ ਕੀਤੇ ਵੱਡੇ ਖੁਲਾਸੇ। ਪੰਜਾਬ ਸਰਕਾਰ ਵੱਲੋਂ ਫਰਜ਼ੀ ਏਜੰਟਾਂ ਅਤੇ ਲੋਕਾਂ ਦੇ ਨਾਲ ਠੱਗੀਆਂ ਕਰਨ ਵਾਲਿਆਂ ਨੂੰ ਬਾਰ-ਬਾਰ ਸਬਕ ਸਿਖਾਇਆ ਜਾ ਰਿਹਾ ਹੈ। ਇਹ ਤਸਵੀਰਾਂ ਜੋ ਕਿ ਤੁਸੀਂ ਵੇਖ ਰਹੇ ਹੋ Khanna ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਕਾਰਤਿਕ ਨਾਮ ਤੇ ਮੁੰਡੇ ਨੇ ਨਿੱਜੀ ਚੈਨਲ ਤੇ ਵੱਡੇ ਖੁਲਾਸੇ ਕੀਤੇ ਨੇ ਕਿ Khanna ਦੇ ਵਿੱਚ V F S ਦੇ ਨਾਮ ਤੇ ਜੋ ਇਮੀਗ੍ਰੇਸ਼ਨ ਦਾ ਦਫ਼ਤਰ ਖੋਲ੍ਹਿਆ ਗਿਆ ਸੀ, ਉੱਥੇ ਕੈਨੇਡਾ ਵੀਜ਼ੇ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ ਤੇ ਲੱਖਾਂ ਰੁਪਏ ਦੀ ਠੱਗੀ ਕੀਤੀ ਜਾ ਰਹੀ ਸੀ। ਕਾਰਤਿਕ ਨਾਂ ਦੇ ਮੁੰਡੇ ਦਾ ਦੱਸਣਾ ਹੈ ਕਿ ਉਸਨੇ ਵੀ ਕੈਨੇਡਾ ਦੀ ਫਾਈਲ ਲਗਵਾਈ ਸੀ। ਜਦੋਂ ਬਾਰ-ਬਾਰ ਉਸ ਤੋਂ ਫਾਈਲ ਬਾਰੇ ਪੁੱਛਿਆ ਜਾਂਦਾ ਤਾਂ ਉਹਨਾਂ ਵੱਲੋਂ ਲਾਰੇ ਲਗਾਏ ਗਏ ਅਤੇ ਫਿਰ ਫੋਨ ਚੁੱਕਣਾ ਹੀ ਬੰਦ ਕਰ ਦਿੱਤਾ ਗਿਆ। ਛੇ ਮਹੀਨੇ ਬਾਅਦ ਉਸ ਨੂੰ ਆਖਿਆ ਜਾਂਦਾ ਹੈ ਕਿ ਤੇਰੀ ਫਾਈਲ ਵਿਡਰਾਲ ਕਰ ਦਿੱਤੀ ਗਈ ਹੈ। V F S ਦੇ ਨਾਮ ਤੇ Khanna 'ਚ ਖੋਲ੍ਹਿਆ ਇਮੀਗ੍ਰੇਸ਼ਨ ਦਫ਼ਤਰ। ਕੈਨੇਡਾ ਵੀਜ਼ੇ ਦੇ ਨਾਮ ਤੇ ਲੋਕਾਂ ਨੂੰ ਕਰ ਰਹੇ ਸੀ ਗੁੰਮਰਾਹ। ਰੋਹਿਤ ਬਾਵਾ ਤੇ ਲੱਖਾਂ ਦੀਆਂ ਠੱਗੀਆਂ ਕਰਨ ਦੇ ਲੱਗੇ ਇਲਜ਼ਾਮ। ਇੱਕ ਨਿੱਜੀ ਚੈਨਲ ਤੇ ਨੌਜਵਾਨ ਨੇ ਕੀਤੇ ਵੱਡੇ ਖੁਲਾਸੇ। ਪੰਜਾਬ ਸਰਕਾਰ ਵੱਲੋਂ ਫਰਜ਼ੀ ਏਜੰਟਾਂ ਅਤੇ ਲੋਕਾਂ ਦੇ ਨਾਲ ਠੱਗੀਆਂ ਕਰਨ ਵਾਲਿਆਂ ਨੂੰ ਬਾਰ-ਬਾਰ ਸਬਕ ਸਿਖਾਇਆ ਜਾ ਰਿਹਾ ਹੈ। ਇਹ ਤਸਵੀਰਾਂ ਜੋ ਕਿ ਤੁਸੀਂ ਵੇਖ ਰਹੇ ਹੋ Khanna ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਕਾਰਤਿਕ ਨਾਮ ਤੇ ਮੁੰਡੇ ਨੇ ਨਿੱਜੀ ਚੈਨਲ ਤੇ ਵੱਡੇ ਖੁਲਾਸੇ ਕੀਤੇ ਨੇ ਕਿ Khanna ਦੇ ਵਿੱਚ V F S ਦੇ ਨਾਮ ਤੇ ਜੋ ਇਮੀਗ੍ਰੇਸ਼ਨ ਦਾ ਦਫ਼ਤਰ ਖੋਲ੍ਹਿਆ ਗਿਆ ਸੀ, ਉੱਥੇ ਕੈਨੇਡਾ ਵੀਜ਼ੇ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ ਤੇ ਲੱਖਾਂ ਰੁਪਏ ਦੀ ਠੱਗੀ ਕੀਤੀ ਜਾ ਰਹੀ ਸੀ। ਕਾਰਤਿਕ ਨਾਂ ਦੇ ਮੁੰਡੇ ਦਾ ਦੱਸਣਾ ਹੈ ਕਿ ਉਸਨੇ ਵੀ ਕੈਨੇਡਾ ਦੀ ਫਾਈਲ ਲਗਵਾਈ ਸੀ। ਜਦੋਂ ਬਾਰ-ਬਾਰ ਉਸ ਤੋਂ ਫਾਈਲ ਬਾਰੇ ਪੁੱਛਿਆ ਜਾਂਦਾ ਤਾਂ ਉਹਨਾਂ ਵੱਲੋਂ ਲਾਰੇ ਲਗਾਏ ਗਏ ਅਤੇ ਫਿਰ ਫੋਨ ਚੁੱਕਣਾ ਹੀ ਬੰਦ ਕਰ ਦਿੱਤਾ ਗਿਆ। ਛੇ ਮਹੀਨੇ ਬਾਅਦ ਉਸ ਨੂੰ ਆਖਿਆ ਜਾਂਦਾ ਹੈ ਕਿ ਤੇਰੀ ਫਾਈਲ ਵਿਡਰਾਲ ਕਰ ਦਿੱਤੀ ਗਈ ਹੈ।